ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੇਰੇ ਰਾਈਟ ਸਾਈਡ ਤੇ ਬੈਠੇ ਆ ਰਜਿੰਦਰ ਗੁਪਤਾ ਜੀ, ਸਾਡੇ ਮੈਂਬਰ ਪਾਰਲੀਮੈਂਟ ਵੀ ਹੈ, ਪਦਮ ਸ਼੍ਰੀ ਵੀ ਹੈਗੇ, Trident Group ਦੇ ਵੀ ਚੇਅਰਮੈਨ ਹੈ। ਇਹ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ 'ਚ ਇਨਵੈਸਟਮੈਂਟ ਦੀ। 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੋਹਾਲੀ ਹੈਗੀ ਆ। ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ, ਮੇਨਲੀ ਇੰਪਲਾਇਮੈਂਟ ਓਰੀਐਂਟਡ ਹੈ। ਇਹਦੇ ਵਿੱਚ ਕੁਛ ਇਨਵੈਸਟਮੈਂਟ ਟੈਕਸਟਾਈਲ 'ਚ ਹੈ, ਜਿਹੜੀ ਕਿ ਇੰਪਲੋਇਮੈਂਟ ਓਰੀਐਂਟਡ ਹੈ, ਪੇਪਰ ਮਿਲ 'ਚ ਵੀ ਹੈ। ਮੋਹਾਲੀ 'ਚ ਇਨਵੈਸਟਮੈਂਟ ਕਰ ਰਹੇ ਆ, ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ IT centre ਹੈ, ਇਹਨਾਂ ਦਾ ਆਪਣਾ ਆਫਿਸ ਹੈ, ਹਰ ਚੀਜ਼ ਹੈਗੀ ਹੈ। ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ। ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ। ਜ਼ਮੀਨ ਇਹਨਾਂ ਕੋਲ ਹੈ। ਗਰੁੱਪ ਬਾਰੇ ਤੁਹਾਨੂੰ ਦੱਸਦਾ, ਇਹਦੀ ਜਿਹੜੀ ਮਾਰਕੀਟ ਕੈਪ ਹੈ 18,000 ਕਰੋੜ ਹੈ, ਇਹਦਾ ਜਿਹੜਾ ਰੈਵਨਿਊ ਹੈ 10,000 ਕਰੋੜ ਹੈ ਇਸ ਵੇਲੇ। ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ। ਦੂਜੀ ਗੱਲ, ਅੱਜ ਦੀ ਡੇਟ ਵਿੱਚ 10,000 EMPLOYEES ਇਹਨਾਂ ਦੇ ਹੈਗੇ ਆ। ਤੁਸੀਂ ਆਪ ਹਿਸਾਬ ਲਗਾ ਲਓ, ਜਿਹੜੀ ਕੰਪਨੀ ਦੇ 10,000 EMPLOYEES ਹੈਗੇ ਆ, ਮਿਨੀਮਮ 30,000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ। ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ, 2000 ਬੰਦਾ ਹੋਰ EMPLOYEE ਹੋਏਗਾ। ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜ੍ਹੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ EMPLOYEES ਹੋਣਗੇ, ਕਿਉਂਕਿ ਟੈਕਸਟਾਈਲ ਵਿੱਚ ਵੂਮਨ ਦਾ ਰੋਲ ਕਾਫੀ ਹੁੰਦਾ ਹੈਗਾ। ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੂਮਨ ਨੂੰ ਜੌਬ ਮਿਲਣ। ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ EMPLOYEES ਹੈ, ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ, ਚਾਹੇ ਉਹ ਲੀਵ ਸ਼ੇਪ 'ਚ ਹੈ, ਚਾਹੇ ਕੁਛ ਹੈ। ਇਹ ਬੜਾ ਮਤਲਬ ਕਿ ਸ਼ਲਾਘਾ ਕੰਮ ਕਰ ਰਹੇ ਹੈਗੇ ਆ। It is really appreciable what he is doing.